ਕੁਲਵਿੰਦਰ ਸਿੰਘ ਸਰ।
ਕਿਹੜੀ ਬੱਸ ਤੇ ਲੱਗੇ ਆ?
ਮੈਂ ਪੰਜਾਬ ਰੋਡਵੇਜ਼ ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਜਲੰਧਰੋਂ ਆ ਰਿਹਾ ਸਰ।
ਜਿਹੜਾ ਇਹ ਘਟਨਾ ਵਾਪਰੀ ਆ, ਕੀ ਲੱਗਦਾ, ਤੁਸੀਂ ਮੌਕੇ ਬੱਸ 'ਚ ਸੀ?
ਹਾਂਜੀ ਸਰ। ਸਰ, ਮੈਂ ਅੱਗੇ ਬੈਠਾ ਸੀ ਡਰਾਈਵਰ ਦੇ ਕੋਲੇ ਜੀ ਬਿਲਕੁਲ। ਉਹ ਜੋ ਪਰਲੀ ਸਾਈਡ ਆਪਣਾ ਫੁੱਟਪਾਥ ਨਹੀਂਗਾ ਜੀ, ਉਹਦਾ ਬੰਦ ਕੀਤਾ ਹੋਇਆ ਸੀ ਪਹਿਲਾਂ, ਉਹ ਖੁੱਲ੍ਹਿਆ ਹੋਇਆ ਜੀ। ਉਹ ਇੱਕੋ ਲਖਤ ਉੱਧਰੋਂ ਆਇਆ ਜੀ ਤੇ ਗੱਡੀ ਦੇ ਅਚਾਨਕ ਮੂਹਰੇ ਇੱਕੋ ਲਖਤ ਹੀ ਉਹਨੇ ਮੂਹਰੇ ਆ ਕੇ ਬ੍ਰੇਕ ਮਾਰੀ ਗੱਡੀ ਦੇ ਜੀ। ਅਸੀਂ ਗੱਡੀ ਬਹੁਤ ਬ੍ਰੇਕ ਮਾਰੀ ਗੱਡੀ ਦੇ ਜੀ, ਬਹੁਤ ਹੌਲੀ ਕੀਤੀ ਗੱਡੀ, ਪਰ ਰੁਕੀ ਨਹੀਂ ਗੱਡੀ ਜੀ। ਬਹੁਤ ਤੇਜ਼ ਸੀ ਗੱਡੀ ਸਕੂਟਰੀ ਉਹਦੀ ਜੀ ਨਾਲੇ।
ਕੀ ਨਾਂ ਤੁਹਾਡਾ, ਡਰਾਈਵਰ ਜਿਹੜਾ ਉਹ ਕਿੱਥੇ ਗਿਆ?
ਉਹ ਨਾਲ ਗਏ ਹੋਣੇ ਪੇਸ਼ੈਂਟ ਦੇ।
ਉਹ ਫਿਰ ਲੈ ਕੇ ਗਏ ਮੁੰਡੇ ਨਾਲ ਲੈ ਗਏ?
ਹਾਂਜੀ, ਉਹ ਨਾਲ ਚੱਕ ਕੇ ਲੈ ਗਏ ਹੁਣ ਉਹਨੂੰ।
ਕਿਹੜੀ ਜਗ੍ਹਾ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ।
ਕੀ ਨਾਂ ਡਰਾਈਵਰ ਦਾ?
ਚਰਨਜੀਤ ਸਿੰਘ ਹੈ ਜੀ।
ਤੁਸੀਂ ਇਸੇ ਬੱਸ 'ਚ ਸੀ ਪੰਜਾਬ ਰੋਡਵੇਜ਼?
ਹਾਂਜੀ।
ਕੀ ਲੱਗਦਾ ਤੁਹਾਨੂੰ ਵੀ ਮੌਕੇ ਤੇ ਐਕਸੀਡੈਂਟ ਹੋਇਆ ਜਿਹੜਾ ਦੇਖ ਕੇ?
ਭਾਜੀ, ਉਹਨੇ ਖਲੋਣਾ ਨਹੀਂ ਚਾਹੀਦਾ ਉਹਨੂੰ ਵਿਚਕਾਰ।
ਅੱਛਾ, ਮੁੰਡਾ ਉਧਰੋਂ ਪਾਰ ਕਰਕੇ ਆਇਆ ਜੀ?
ਪਾਰ ਕਰਕੇ ਆਉਂਦਾ ਪਿਆ ਸੀ, ਉਹਨੇ ਉਹ ਖਿਲਾਰ ਦਿੱਤੀ ਨਾ ਵਿਚਕਾਰ।
ਅੱਛਾ ਜੀ।
ਵਿਚਕਾਰ ਨਹੀਂ ਹੈਗਾ, ਇਹਨਾਂ ਨੇ ਬ੍ਰੇਕ ਲਾਈ, ਉਹ ਥੱਲੇ ਆ ਗਿਆ।
ਅੱਛਾ ਜੀ।
ਬ੍ਰੇਕ ਐਡੀ ਜ਼ੋਰ ਤੇ ਲਾਈ ਆ, ਸਾਡੇ ਵੀ ਸਗੋਂ ਐਵੇਂ ਕੋ ਭੱਜ ਗਿਆ ਗੁੱਟ ਗੁੱਟ।
ਅੱਛਾ, ਨਹੀਂ, ਮੁੰਡਾ ਇਕੱਲਾ ਹੀ ਸੀ ਜੀ?
ਹਾਂਜੀ, ਇਕੱਲਾ ਹੀ।
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਚੌਂਕ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਦੋਂ ਆਣ ਕੇ ਦੇਖਿਆ ਤੇ ਬੱਸ ਦੇ ਥੱਲੇ ਟਰੈਕਟਰ ਸਕੂਟਰੀ ਸੀ ਤੇ ਬੰਦਾ ਸਾਈਡ ਤੇ ਪਿਆ ਸੀਗਾ ਜ਼ਖਮੀ ਹਾਲਤ 'ਚ, ਤੇ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਉਹਨੂੰ ਹਸਪੀਟਲ ਪਹੁੰਚਾ ਦਿੱਤਾ ਜੀ ਤੇ ਹਸਪੀਟਲ ਭੇਜਤਾ, ਸਰਕਾਰੀ ਹਸਪੀਟਲ।
ਤੇ ਟ੍ਰੈਫਿਕ ਚਾਲੂ ਹੋ ਗਈ ਹੈ ਜੀ?
ਟ੍ਰੈਫਿਕ ਬੱਸ ਸਾਈਡ ਤੇ ਕਰਾਤੀ ਹੈ ਸਰ, ਟ੍ਰੈਫਿਕ ਚਾਲੂ ਹੈ, ਚੱਲਦੀ ਗੱਲ ਤੇ।
ਜਿਹੜੀ ਸੜਕ ਬੰਦ ਵਿਅਕਤੀ ਦਾ।
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਾਡੇ ਪਾਸ ਇੱਕ ਪੇਸ਼ੈਂਟ ਆਇਆ ਸੀ, ਅਭਿਨਵ ਕੁਮਾਰ, 22 ਸਾਲ, ਮੁੰਡਾ ਸੀ। ਉਹਦਾ ਐਕਸੀਡੈਂਟ ਹੋਇਆ ਸ਼ੂਗਰ ਮਿਲ ਦੇ ਕੋਲ, ਤਾਂ ਪੇਸ਼ੈਂਟ ਦੇ ਹੈਡ ਇੰਜਰੀ ਹੈਗੀ ਹੈ, ਹਾਲਤ ਥੋੜੀ ਸੀਰੀਅਸ ਸੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਇੱਧਰੋਂ ਅੱਗੇ ਜਲੰਧਰ ਰੈਫਰ ਕਰਤਾ ਹੋਇਆ ਹੈ।
ਨਹੀਂ ਰੈਫਰ ਕਰਤਾ। ਤੇ ਮੈਮ, ਮੈਂ ਜੀ ਪੁਲਿਸ ਸੂਚਨਾ ਦੇ ਦਿੱਤੀ?
ਹਾਂਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ, ਪੁਲਿਸ ਸੂਚਨਾ ਅਸੀਂ ਆਪਣੇ ਵੱਲੋਂ ਦੇ ਦਿੱਤੀ ਹੋਈ ਹੈ।
ਤੇ ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਆਯੂਸ਼ੀ।
ਕੁਲਵਿੰਦਰ ਸਿੰਘ ਸਰ।
ਕਿਹੜੀ ਬੱਸ ਤੇ ਲੱਗੇ ਆ?
ਮੈਂ ਪੰਜਾਬ ਰੋਡਵੇਜ਼ ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਮੈਂ ਜਲੰਧਰੋਂ ਆ ਰਿਹਾ ਸਰ।
ਜਿਹੜਾ ਇਹ ਘਟਨਾ ਵਾਪਰੀ ਆ, ਕੀ ਲੱਗਦਾ, ਤੁਸੀਂ ਮੌਕੇ ਬੱਸ 'ਚ ਸੀ?
ਹਾਂਜੀ ਸਰ। ਸਰ, ਮੈਂ ਅੱਗੇ ਬੈਠਾ ਸੀ ਡਰਾਈਵਰ ਦੇ ਕੋਲੇ ਜੀ ਬਿਲਕੁਲ। ਉਹ ਜੋ ਪਰਲੀ ਸਾਈਡ ਆਪਣਾ ਫੁੱਟਪਾਥ ਨਹੀਂਗਾ ਜੀ, ਉਹਦਾ ਬੰਦ ਕੀਤਾ ਹੋਇਆ ਸੀ ਪਹਿਲਾਂ, ਉਹ ਖੁੱਲ੍ਹਿਆ ਹੋਇਆ ਜੀ। ਉਹ ਇੱਕੋ ਲਖਤ ਉੱਧਰੋਂ ਆਇਆ ਜੀ ਤੇ ਗੱਡੀ ਦੇ ਅਚਾਨਕ ਮੂਹਰੇ ਇੱਕੋ ਲਖਤ ਹੀ ਉਹਨੇ ਮੂਹਰੇ ਆ ਕੇ ਬ੍ਰੇਕ ਮਾਰੀ ਗੱਡੀ ਦੇ ਜੀ। ਅਸੀਂ ਗੱਡੀ ਬਹੁਤ ਬ੍ਰੇਕ ਮਾਰੀ ਗੱਡੀ ਦੇ ਜੀ, ਬਹੁਤ ਹੌਲੀ ਕੀਤੀ ਗੱਡੀ, ਪਰ ਰੁਕੀ ਨਹੀਂ ਗੱਡੀ ਜੀ। ਬਹੁਤ ਤੇਜ਼ ਸੀ ਗੱਡੀ ਸਕੂਟਰੀ ਉਹਦੀ ਜੀ ਨਾਲੇ।
ਕੀ ਨਾਂ ਤੁਹਾਡਾ, ਡਰਾਈਵਰ ਜਿਹੜਾ ਉਹ ਕਿੱਥੇ ਗਿਆ?
ਉਹ ਨਾਲ ਗਏ ਹੋਣੇ ਪੇਸ਼ੈਂਟ ਦੇ।
ਉਹ ਫਿਰ ਲੈ ਕੇ ਗਏ ਮੁੰਡੇ ਨਾਲ ਲੈ ਗਏ?
ਹਾਂਜੀ, ਉਹ ਨਾਲ ਚੱਕ ਕੇ ਲੈ ਗਏ ਹੁਣ ਉਹਨੂੰ।
ਕਿਹੜੀ ਜਗ੍ਹਾ ਜਾਣਾ ਸੀ?
ਅਸੀਂ ਲੁਧਿਆਣੇ ਜਾਣਾ ਸੀ।
ਕੀ ਨਾਂ ਡਰਾਈਵਰ ਦਾ?
ਚਰਨਜੀਤ ਸਿੰਘ ਹੈ ਜੀ।
ਰਾਜ ਰਾਣੀ।
ਤੁਸੀਂ ਇਸੇ ਬੱਸ 'ਚ ਸੀ ਪੰਜਾਬ ਰੋਡਵੇਜ਼?
ਹਾਂਜੀ, ਇਹਦੇ 'ਚ।
ਕੀ ਲੱਗਦਾ ਤੁਹਾਨੂੰ ਵੀ ਮੌਕੇ ਤੇ ਐਕਸੀਡੈਂਟ ਹੋਇਆ ਜਿਹੜਾ ਦੇਖ ਕੇ?
ਭਾਜੀ, ਉਹਨੇ ਖਲੋਣਾ ਨਹੀਂ ਚਾਹੀਦਾ ਉਹਨੂੰ ਵਿਚਕਾਰ।
ਅੱਛਾ, ਮੁੰਡਾ ਉਧਰੋਂ ਪਾਰ ਕਰਕੇ ਆਇਆ ਜੀ?
ਪਾਰ ਕਰਕੇ ਆਉਂਦਾ ਪਿਆ ਸੀ, ਉਹਨੇ ਉਹ ਖਿਲਾਰ ਦਿੱਤੀ ਨਾ ਵਿਚਕਾਰ।
ਅੱਛਾ ਜੀ।
ਵਿਚਕਾਰ ਨਹੀਂ ਹੈਗਾ, ਇਹਨਾਂ ਨੇ ਬ੍ਰੇਕ ਲਾਈ, ਉਹ ਥੱਲੇ ਆ ਗਿਆ।
ਅੱਛਾ ਜੀ।
ਬ੍ਰੇਕ ਐਡੀ ਜ਼ੋਰ ਸੇ ਲਾਈ ਆ, ਸਾਡੇ ਵੀ ਸਗੋਂ ਐਵੇਂ ਕੋ ਭੱਜ ਗਿਆ ਗੁੱਟ ਗੁੱਟ।
ਅੱਛਾ, ਨਹੀਂ, ਮੁੰਡਾ ਇਕੱਲਾ ਹੀ ਸੀ ਜੀ?
ਹਾਂਜੀ, ਇਕੱਲਾ ਹੀ।
ਇਹ ਸਾਨੂੰ ਸੂਚਨਾ ਮਿਲੀ ਸੀ ਕਿ ਹੁਸ਼ਿਆਰਪੁਰ ਚੌਂਕ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਤੇ ਜਦੋਂ ਆਣ ਕੇ ਦੇਖਿਆ ਤੇ ਬੱਸ ਦੇ ਥੱਲੇ ਟਰੈਕਟਰ ਸਕੂਟਰੀ ਸੀ ਤੇ ਬੰਦਾ ਸਾਈਡ ਤੇ ਪਿਆ ਸੀਗਾ ਜ਼ਖਮੀ ਹਾਲਤ 'ਚ, ਤੇ ਲੋਕਾਂ ਦੇ ਸਹਿਯੋਗ ਦੇ ਨਾਲ ਤੇ ਉਹਨੂੰ ਇਹ ਹਸਪੀਟਲ ਪਹੁੰਚਾ ਦਿੱਤਾ ਜੀ ਤੇ ਹਸਪੀਟਲ ਭੇਜਤਾ, ਸਰਕਾਰੀ ਹਸਪੀਟਲ।
ਤੇ ਟ੍ਰੈਫਿਕ ਚਾਲੂ ਹੋ ਗਈ ਹੈ ਜੀ?
ਟ੍ਰੈਫਿਕ ਬੱਸ ਸਾਈਡ ਤੇ ਕਰਾਤੀ ਹੈ ਸਰ, ਟ੍ਰੈਫਿਕ ਚਾਲੂ ਹੈ, ਚੱਲਦੀ ਗੱਲ ਤੇ।
ਜਿਹੜੀ ਸੜਕ ਬੰਦ ਵਿਅਕਤੀ ਦਾ।
ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਾਡੇ ਪਾਸ ਇੱਕ ਪੇਸ਼ੈਂਟ ਆਇਆ ਸੀ, ਅਭਿਨਵ ਕੁਮਾਰ, 22 ਸਾਲ, ਮੁੰਡਾ ਸੀ। ਉਹਦਾ ਐਕਸੀਡੈਂਟ ਹੋਇਆ ਸ਼ੂਗਰ ਮਿਲ ਦੇ ਕੋਲ, ਤਾਂ ਪੇਸ਼ੈਂਟ ਦੇ ਹੈਡ ਇੰਜਰੀ ਹੈਗੀ ਹੈ, ਹਾਲਤ ਥੋੜੀ ਸੀਰੀਅਸ ਸੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਇੱਧਰੋਂ ਅੱਗੇ ਜਲੰਧਰ ਰੈਫਰ ਕਰਤਾ ਹੋਇਆ ਹੈ।
ਨਹੀਂ ਰੈਫਰ ਕਰਤਾ। ਤੇ ਮੈਮ, ਮੈਂ ਜੀ ਪੁਲਿਸ ਸੂਚਨਾ ਦਿੱਤੀ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ, ਪੁਲਿਸ ਸੂਚਨਾ ਅਸੀਂ ਆਪਣੇ ਵੱਲੋਂ ਦੇ ਦਿੱਤੀ ਹੋਈ ਹੈ।
ਤੇ ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਆਯੂਸ਼ੀ।